मुर्दाबाद भगवान मान मुर्दाबाद, बलदेव मियादियाँ मुर्दाबाद बलदेव मियादियाँ मुर्दाबाद बलदेव मियादियाँ मुर्दाबाद, बलदेव मियादिया खुर्दाबाद पंजाब सरकार मुर्दाबाद पंजाब सरकार मुर्दाबाद पुलिस प्रशासन मुर्दाबाद उच्च प्रशासन मुर्दाबाद उच्च प्रशासन मुर्दाबाद उच्च प्रशासन मुर्दाबाद पुलिस प्रशासन मुर्दाबाद भगवंत मान मुबाद भगवंत मान मुबाद भगवंतमान मुर्दाबाद ਮੁਰਦਾਬਾਦ ਦਲਦੇ ਮਿਆਦਿਆਂ ਮੁਰਦਾਬਾਦ ਦਲਦੇ ਮਿਆਦਿਆਂ ਮੁਰਦਾਬਾਦ ਦਲਦੇ ਮਿਆਦਿਆਂ ਮੁਰਦਾਬਾਦ ਦਲਦੇ ਮਿਆਦਿਆਂ ਮੁਰਦਾਬਾਦ ਜੈਪੀਨ ਜੈਪੜਾ ਜੈਸਵਧਾਨ ਮੈਂ ਡਾਕਟਰ ਸ਼ਰਜੀ ਸਿੰਘ ਖੈਰਾਬਾਦ ਵਾਇਸ ਜਿਲ੍ਹਾ ਪ੍ਰਧਾਨ ਵਾਲਮਿਕ ਟਾਈਗਰ ਫੋਰਸ ਸੈਕਸ਼ਨ ਕਮੇਟੀ 올 ਇੰਡੀਆ ਤੋਂ ਅੱਜ ਜਿਉਂ ਅਸੀਂ ਥਾਣਾ ਲੋਪੋਕੇ ਦੇ ਬਾਹਰ ਪ੍ਰੋਟੈਸਟ ਕਰ ਰਹੇ ਹਾਂ ਜੀ ਗਲ ਪੁਤਲਾ ਫੂਕ ਮੁਜਾਰਾ ਕੀਤਾ ਜਾਵੇਗਾ ਇਹ ਸਾਡੇ ਜੀ ਤਿੰਨ ਚਾਰ ਮਸਲੇ ਆ ਪਿੰਡ ਮੋਧ ਖੁਰਦਾ ਜੇ ਸਰਪੰਚ ਦੇ ਪਰਚਾ ਦਰਜ ਹੋਇਆ ਪਰ ਕੋਈ ਕਾਰਵਾਈ ਨਹੀਂ ਉਹਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ ਐਸਐਚਓ ਦਾ ਕਹਿਣਾ ਕਿ ਉਹ ਮੌਜੂਦਾ ਸਰਪੰਚ ਆਮ ਪਾਰਟੀ ਦਾ ਉਹ ਰੈਸਟ ਨਿਓ ਕਰਦਾ ਇੱਕ ਪਿੰਡ ਚ ਉਜਿਕ ਵਾਲ ਦਰਖਾਸਤ ਆ ਉੱਤੇ ਕੋਈ ਕਾਰਵਾਈ ਨਹੀਂ ਇੱਕ ਨਵੇਂ ਜੀਵਨ ਦਾ ਮੈਡੀਕਲ ਹੋਇਆ ਇੱਕ ਲੇਡੀਜ਼ ਦਾ ਉੱਤੇ ਵੀ ਕੋਈ ਕਾਰਵਾਈ ਨਹੀਂ ਇਹ ਕਹਿ ਰਿਹਾ ਮੈਨੂੰ ਸਿਆਸੀ ਪ੍ਰੈਸ਼ਰ ਆ ਮੈਂ ਨਹੀਂ ਕੁਝ ਕਰ ਸਕਦਾ ਸਾਨੂੰ ਦੇ ਪ੍ਰੈਸ਼ਰ ਨਾਲ ਨਾਲ ਲੱਗਦਾ ਕਿ ਇਹਨੇ ਪੈਸੇ ਵੀ ਨਾਲ ਛਕੇ ਹੋਏ ਆ ਐਸਐਚਓ ਨੇ ਸਾਨੂੰ ਕਿਨ ਤੁਹਾਡੇ ਮਸਲੇ ਝੂਠੇ ਆ ਸਾਡੇ ਕੋਲ ਵਿੱਡ ਵੀਡੀਓ ਵਿੱਡ ਆਡੀਓ ਮਸਲਿਆਂ ਸੰਬੰਧੀ ਸਬੂਤ ਹੈਗੇ ਸਾਡੇ ਕੋ ਜੋ ਝਗੜੇ ਹੋਏ ਆ ਮਸਲੇ ਭਾਜੀ ਤਕਰੀਬਨ 2-3 ਮਹੀਨੇ ਪੁਰਾਣੇ ਮਸਲੇ ਆ بار-बार ਮਿਲੇ ਆ ਐਸਐਚਓ ਨੂੰ ਇਹਨੇ ਮੀਟਿੰਗ ਹੋਣੀ ਜਿੱਤੀ ਆ ਕਰਦੰਨੇ ਕਰਦੰਨੇ ਹੁਣ ਲਾਸਟ ਟਾਈਮ ਜਦੋਂ ਮਿਲੇ ਆ ਹੁਣ ਕਹਿੰਦਾ ਕਿ ਤੁਹਾਡੀ ਮਸਲੇ ਝੂਠੇ ਆ ਇਹ ਜੇ ਇਹ ਨੂੰ ਕੋਈ ਦੇਖੋ ਜੀ ਪਗੋਨਤਮਾਨ ਦੀ ਸਰਕਾਰ ਆ ਉਹਦੀ ਸਰਕਾਰ ਚ ਧੱਕੇਸ਼ਾਹੀ ਗਰੀਬਾਂ ਨਾਲ ਹੋ ਰਹੀ ਆ ਤਾਂ ਪਗੋਨਤਮਾਨ ਦੇ ਫੁੱਤਲਾ ਫੁਕਿਆ ਜਾ ਰਿਹਾ ਦੂਸਰਾ ਜਿਹੜਾ ਬਲਦੇਵ ਸਿੰਘ ਮਿਆਦੀਆ ਹੌਲ ਕੰਚਾਰਜ ਆ ਉਹ ਉਹਦਾ ਪ੍ਰੈਸ਼ਰ ਇਹਨਾਂ ਨੂੰ ਪੁਲਿਸ ਨੂੰ ਉਹਦੇ ਹਲਕੇ ਜਿਹੇ ਕੰਮ ਹੋ ਰਿਆ ਵਾ ਤੇ ਉਹ ਕਿਉਂ ਨਹੀਂ ਘਸਾਰ ਲੈ ਰਿਹਾ ਗਰੀਬਾਂ ਦੀ ਇਸ ਕਰਕੇ ਇਹ ਦੋਵਾਂ ਦੇ ਪੁੱਤਲੇ ਫੁਕੇ ਜਾਣਗੇ ਪੰਚ ਨੇ ਭਾਜੀ ਆਪ ਘਰ ਜਾ ਕੇ ਇੱਕ ਲੇਡੀਜ਼ ਦੇ ਕੱਪੜੇ 파ੜੇ ਗਲ ਪਿਆ ਵਾ ਜਿਸ ਦੀ ਵੀਡੀਓ ਆਡੀਓ ਮजूद ਆ ਪਰਚਾ ਦਿੱਤਾ ਲਾਲੀ ਸਰਪੰਚ ਆ ਆਮ ਪਾਰਟੀ ਨੇ ਪੁਲਸੀ ਪਰਚਾ ਦਿੱਤਾ ਵਾ ਇੱਕ ਮਿੱਠੀ ਗੋਲੀ ਦਿੱਤੀ ਪੁਲਸੀ ਨੇ ਸਾਨੂੰ ਪਰਚਾ ਦੇ ਕੇ ਪਰ ਬੰਦੇ ਅਰੈਸਟ ਨਹੀਂ ਕਰ ਰਹੇ ਕਹਿੰਦੇ ਕਿ ਸਰਪੰਚਾਂ ਬੰਦੇ ਅਰੈਸਟ ਨਹੀਂ ਹੋਣਗੇ ਸ਼ਾਮ ਨੂੰ 4 ਵਜੇ ਤੱਕ ਪੁੱਤਲੇ ਫੁਕੇ ਜਾਣਗੇ ਭਗਵੰਤ ਜੀ ਤੇ ਬਲਦੇਸ ਸਿੰਘ ਮਿਆਦੀਆ ਦਾ ਤੇ ਜਿਹੜਾ ਧਰਨਾ ਵਾ ਇਹ ਚੱਲੂਗਾ ਲੰਬੇ ਸਮੇਂ ਤੱਕ ਦਿਨ ਦਾ 24 ਘੰਟੇ ਚੱਲੇਗਾ ਜਦੋਂ ਤੱਕ ਸਾਡੇ ਮਸਲੇ ਹੱਲ ਨਹੀਂ ਹੁੰਦੇ